G K question on ਸਾਦਾ ਜੀਵਨ ਉੱਚ ਵਿਚਾਰ। ਪ੍ਰਸ਼ਨ ਪਹਿਲਾ, ਸਾਦਾ ਜੀਵਨ ਉੱਚ ਵਿਚਾਰ ਦਾ ਨਾਅਰਾ ਮੁੱਖ ਤੌਰ ਤੇ ਕਿਸ ਮਹਾਨ ਆਗੂ ਨਾਲ ਜੁੜਿਆ ਹੋਇਆ ਹੈ? ਮਹਾਤਮਾ ਗਾਂਧੀ। ਪ੍ਰਸ਼ਨ ਦੂਜਾ, ਮਹਾਤਮਾ ਗਾਂਧੀ ਜੀ ਨੇ ਕਿਸ ਚੀਜ਼ ਨੂੰ ਸਮਾਜਿਕ ਅਤੇ ਆਰਥਿਕ ਵਿਘਟਨ ਦਾ ਰਾਹ ਦੱਸਿਆ? ਭੌਤਿਕ ਦੌਲਤ ਦਾ ਇਕੱਠਾ ਹੋਣਾ। ਪ੍ਰਸ਼ਨ ਤੀਜਾ, ਸਾਦਾ ਜੀਵਨ ਉੱਚ ਵਿਚਾਰ ਦੇ ਫਲਸਫੇ ਦਾ ਕੀ ਅਰਥ ਹੈ? ਮਾਮੂਲੀ ਜੀਵਨ ਜਿਉਣਾ ਅਤੇ ਉੱਚੇ ਨੈਤਿਕ ਕਦਰਾਂ ਕੀਮਤਾਂ ਰੱਖਣਾ। ਪ੍ਰਸ਼ਨ ਚੌਥਾ, ਗਾਂਧੀ ਜੀ ਦੇ ਅਨੁਸਾਰ ਸੱਚਾ ਅਰਥ ਸ਼ਾਸਤਰ ਕਿਸ ਦੇ ਵਿਰੁੱਧ ਨਹੀਂ ਜਾਂਦਾ? ਸਭ ਤੋਂ ਉੱਚੇ ਨੈਤਿਕ ਮਿਆਰ। ਪ੍ਰਸ਼ਨ ਪੰਜਵਾਂ, ਕਿਹੜਾ ਗੁਰੂ ਸਾਹਿਬ ਆਪਣੇ ਸਾਦੇ ਜੀਵਨ ਅਤੇ ਸੇਵਾ ਭਾਵਨਾ ਲਈ ਜਾਂਦੇ ਜਾਂ ਜਾਣੇ ਜਾਂਦੇ ਸਨ? ਗੁਰੂ ਅੰਗਦ ਦੇਵ ਜੀ। ਪ੍ਰਸ਼ਨ ਛੇਵਾਂ, ਸਾਦੇ ਜੀਵਨ ਦਾ ਮੁੱਖ ਫਾਇਦਾ ਕੀ ਹੈ? ਮਨ ਦੀ ਸ਼ਾਂਤੀ ਅਤੇ ਸੰਤੁਸ਼ਟੀ। ਪ੍ਰਸ਼ਨ ਸੱਤਵਾਂ, ਕਿਹੜੀ ਚੀਜ਼ ਇਨਸਾਨ ਨੂੰ ਦੁਖੀ ਅਤੇ ਨਿਰਾਸ਼ ਬਣਾਉਂਦੀ ਹੈ ਜੇਕਰ ਸਾਦਾ ਜੀਵਨ ਉੱਚ ਵਿਚਾਰ ਦੇ ਫਲਸਫੇ ਤੇ ਨਾ ਚੱਲੀਏ? ਪੈਸੇ ਦਾ ਲਾਲਚ। ਪ੍ਰਸ਼ਨ ਅੱਠਵਾਂ, ਉੱਚ ਵਿਚਾਰਾਂ ਵਿੱਚ ਕੀ ਸ਼ਾਮਲ ਹੈ?
ਬੁੱਧੀ, ਨੈਤਿਕਤਾ ਅਤੇ ਉੱਚੇ ਵਿਚਾਰ। ਪ੍ਰਸ਼ਨ ਨੌਵਾਂ, ਸਾਦਾ ਜੀਵਨ ਦਾ ਅਰਥ ਹੈ ਰੋਜ਼ਾਨਾ ਜੀਵਨ ਵਿੱਚ ਕਿਸ ਚੀਜ਼ ਤੋਂ ਪਰਹੇਜ਼ ਕਰਨਾ? ਫਜ਼ੂਲ ਖਰਚੀ। ਪ੍ਰਸ਼ਨ ਦਸਵਾਂ, ਸਾਦਾ ਜੀਵਨ ਉੱਚ ਵਿਚਾਰ ਦਾ ਸੰਬੰਧ ਮੁੱਖ ਤੌਰ ਤੇ ਕਿਸ ਨਾਲ ਹੈ? ਮਾਨਵਤਾਵਾਦੀ ਅਤੇ ਨੈਤਿਕ ਕਦਰਾਂ ਕੀਮਤਾਂ। ਪ੍ਰਸ਼ਨ ਗਿਆਰ੍ਹਵਾਂ, ਕਿਹੜੇ ਆਗੂ ਨੇ ਹਮੇਸ਼ਾ ਸਾਦਾ ਜੀਵਨ, ਉੱਚ ਵਿਚਾਰ ਦੇ ਉੱਤਮ ਉਦੇਸ਼ ਨੂੰ ਬਰਕਰਾਰ ਰੱਖਿਆ? ਮਹਾਤਮਾ ਗਾਂਧੀ। ਪ੍ਰਸ਼ਨ ਬਾਰ੍ਹਵਾਂ, ਸਾਦਾ ਜੀਵਨ, ਉੱਚ ਵਿਚਾਰ ਦਾ ਫਲਸਫਾ ਕਿਸ ਚੀਜ਼ ਤੇ ਜ਼ੋਰ ਦਿੰਦਾ ਹੈ? ਮਾਨਸਿਕ ਅਤੇ ਨੈਤਿਕ ਕਦਰਾਂ ਕੀਮਤਾਂ। ਪ੍ਰਸ਼ਨ ਤੇਰ੍ਹਵਾਂ, ਸਾਦਾ ਜੀਵਨ ਜਿਉਣ ਵਾਲਾ ਵਿਅਕਤੀ ਆਮ ਤੌਰ ਤੇ ਕਿਵੇਂ ਮਹਿਸੂਸ ਕਰਦਾ ਹੈ? ਖੁਸ਼ ਅਤੇ ਸੰਤੁਸ਼ਟ। ਪ੍ਰਸ਼ਨ ਚੌਦ੍ਹਵਾਂ, ਸਾਦਾ ਜੀਵਨ, ਉੱਚ ਵਿਚਾਰ ਦੀ ਧਾਰਨਾ ਕਿਸ ਕਿਸਮ ਦੇ ਮਨ ਨੂੰ ਜਨਮ ਦਿੰਦੀ ਹੈ? ਸ਼ਾਂਤ ਅਤੇ ਸੁਲਝਿਆ ਹੋਇਆ ਮਨ।